ਅੱਖੀਆਂ ਹੜੀਆਂ, ਦਿਲ ਹੜਿਆ, ਦੇਖ ਕੇ ਆਪਣਾ ਪੰਜਾਬ ਹੜਿਆ। ਅੱਜ ਹਰ ਇੱਕ ਦਿਲ ਦੇ ਵਿੱਚੋਂ ਇਹ ਚੀਜ਼ ਨਿਕਲਦੀ ਹੈ ਤੇ ਦੁਆਵਾਂ ਨੇ ਕਿ ਹਾਲਾਤ ਜਲਦੀ ਠੀਕ ਹੋ ਜਾਣਗੇ। ਇੱਕ ਰਚਨਾ ਹੈ ਥੋੜ੍ਹੀ ਜਿਹੀ। ਕਵਿਤਾ ਮੈਨੂੰ ਆਉਂਦੀ ਨਹੀਂ, ਤਰਤੀਬ ਗਜ਼ਲ ਦੀ ਬਣਦੀ ਨਹੀਂ। ਕਵਿਤਾ ਮੈਨੂੰ ਆਉਂਦੀ ਨਹੀਂ, ਤਰਤੀਬ ਗਜ਼ਲ ਦੀ ਬਣਦੀ ਨਹੀਂ। ਗੀਤਾਂ ਦੇ ਨੇ ਰੰਗ ਜ਼ਿਆਦਾ, ਲੈ ਵੀ ਇਸ ਦੀ ਬਣਦੀ ਨਹੀਂ। ਯਾਦਾਂ ਦੀਆਂ ਫੜ ਸਿਲਾਈਆਂ, ਯਾਦਾਂ ਦੀਆਂ ਫੜ ਸਿਲਾਈਆਂ, ਬਿਰਹਾ ਦੀ ਤੰਦ ਪਾਉਂਦਾ ਹਾਂ। ਹੰਝੂਆਂ ਨੂੰ ਵੀ ਵਿੱਚ ਪਰੋਵਾਂ, ਪਰ ਅੱਖਰ ਬੁਣਤੀ ਪੈਂਦੀ ਨਹੀਂ। ਦਿਨ ਮਹੀਨੇ ਸਾਲ ਨੇ ਬੀਤੇ, ਦਿਨ ਮਹੀਨੇ ਸਾਲ ਨੇ ਬੀਤੇ, ਦਿਨ ਮਹੀਨੇ ਸਾਲ ਨੇ ਬੀਤੇ, ਸਾਹਿਤ ਜਮਾਤੀ ਆਉਂਦੇ ਨੂੰ। ਦਿਨ ਮਹੀਨੇ ਸਾਲ ਨੇ ਬੀਤੇ, ਸਾਹਿਤ ਜਮਾਤੀ ਆਉਂਦੇ ਨੂੰ, ਫਿਰ ਵੀ ਅੱਲਾ ਮੌਲਾ ਜਾਣੇ, ਬਾਤ ਕੋਈ ਕਿਉਂ ਬਣਦੀ ਨਹੀਂ, ਗੱਲ ਕੋਈ ਕਿਉਂ ਬਣਦੀ ਨਹੀਂ। ਇੱਥੇ ਇਨਸਾਨ ਸਾਰੇ ਚੰਗੇ ਆਉਂਦੇ, ਇੱਥੇ ਇਨਸਾਨ ਸਾਰੇ ਚੰਗੇ ਮਿਲਦੇ, ਦੇਵਤੇ ਜਿਹੇ ਲੱਗਦੇ ਨੇ। ਇੱਥੇ ਇਨਸਾਨ ਸਾਰੇ ਚੰਗੇ ਮਿਲਦੇ, ਦੇਵਤੇ ਜਿਹੇ ਲੱਗਦੇ ਨੇ। ਲੋਕੀ ਸਾਰੇ ਸੇਧ ਨੇ ਲੈਂਦੇ, ਸੋਝੀ ਮੈਨੂੰ ਆਉਂਦੀ ਨਹੀਂ, ਸੋਝੀ ਮੈਨੂੰ ਆਉਂਦੀ ਨਹੀਂ, ਕਵਿਤਾ ਮੈਨੂੰ ਆਉਂਦੀ ਨਹੀਂ। ਧੰਨਵਾਦ।
ਆ ਗਈ ਆ।
Thank you, thank you.
ਆਏ ਹੋਏ।
ਆ ਗਈ, ਆ ਗਈ। ਹੈ ਜੀ।
ਮੈਂ ਫੇਸਬੁੱਕ ਤੇ ਵੈਸੇ ਵੱਖ-ਵੱਖ ਵਿਸ਼ਿਆਂ ਤੇ ਲਿਖਦਾ ਰਹਿੰਦਾ, ਕਵਿਤਾ ਬਹੁਤ ਘੱਟ ਲਿਖਦਾ, ਕਦੇ ਕਦੇ। ਇੱਕ ਵਾਕਿਆ ਮੈਂ ਅੰਮ੍ਰਿਤਸਰ ਵੇਖਿਆ ਤਾਂ ਦੋ ਤਿੰਨ ਦਿਨ ਪਹਿਲਾਂ ਲਿਖੀ ਸੀ, ਜਿਹੜੇ ਮਸਲਿਆਂ ਤੋਂ ਜਿਹੜਾ ਸੁਨੇਹਾ ਮਿਲਿਆ ਕਿ ਹੜ੍ਹਾਂ ਦੇ ਬਾਰੇ ਗੋਸ਼ਟੀ ਹੋਣੀ ਹੈ, ਬੋਲ ਵੀ ਗਏ ਹੈ। ਇਹ ਵਿਸ਼ਾ ਬਹੁਤ ਵੱਡਾ ਹੈ, ਪੋਲੀਟੀਕਲ ਵਿਸ਼ਾ ਅਸਲ 'ਚ, ਔਰ ਸਾਡਾ ਜਿਹੜਾ ਪੋਲੀਟੀਕਲ ਬੜਾ ਲੰਬਾ ਪਿਆ ਹੋਇਆ ਹੈ ਪੰਜਾਬ 'ਚ, ਬਹੁਤ ਵੱਡਾ ਸੰਕਟ ਹੈ, ਗਹਿਰਾ ਹੈ, ਬਹੁਤ ਵੱਡੀ ਵਿਜ਼ਨ ਦੀ ਲੋੜ ਹੈ। ਇਹ ਇੰਨੀ ਜਲਦੀ ਸੋਲਵ ਨਹੀਂ ਹੋਣ ਲੱਗਿਆ ਔਰ ਇਹ ਸੈਂਟਰ ਸਟੇਟ ਰਿਲੇਸ਼ਨ ਤੇ ਫੈਡਰਲਿਜ਼ਮ ਦੀ ਲੜਾਈ ਬਹੁਤ ਮੁਸ਼ਕਿਲ ਹੈ। ਚਲੋ ਦੋ ਚਾਰ ਲਾਈਨਾਂ ਮੈਂ ਲਿਖੀਆਂ। ਦੁੱਖ ਹੈ, ਦੁੱਖ ਦਰਦ ਹੈ ਹੀ ਸਹੀ, ਹੌਸਲਾ ਵੀ ਹੈ, ਪਰ ਰਾਜਨੀਤੀ ਜੋ ਕਰ ਰਹੀ ਹੈ ਉਹ ਵੀ ਅਸੀਂ ਦੇਖ ਰਹੇ ਹਾਂ।
ਕਿੰਜ ਦਿਲ ਨੂੰ ਦਿਆਂ ਦਿਲਬਰੀਆਂ ਜੀ, ਜਦ ਪਹਾੜ ਦੁੱਖਾਂ ਸਿਰ ਆ ਡਿੱਗਾ, ਉਹ ਗਿਣਤੀ ਕਰਨ ਸਿਰਾਂ ਦੀ ਜੀ, ਸਾਡੇ ਸਿਰ ਤੇ ਪੰਡ ਅਜ਼ਾਬਾਂ ਦੀ। ਅਜ਼ਾਬ ਦਾ ਦੁੱਖ। ਉਹ ਗਿਣਤੀ ਕਰਨ ਸਿਰਾਂ ਦੀ ਜੀ, ਸਾਡੇ ਪਿੰਡ ਤੇ ਪੰਡ ਅਜ਼ਾਬਾਂ ਦੀ। ਹੱਥ ਅਸੀਂ ਹੱਥ ਜੋੜੇ ਗੁਰਵੰਦਨਾ ਜੀ, ਹੱਥ ਵਿੱਚ ਹੱਥ ਟਿਕਾ ਦਿੱਤੇ, ਸਾਨੂੰ ਹੌਸਲਾ ਡਾਢਾ ਕੁ ਭਾਈਆਂ ਦਾ, ਮੋਢੇ ਨਾਲ ਮੋਢਾ ਜੁੜਾ ਦਿੱਤੇ। ਅਸਾਂ ਮੱਥਾ ਲਾਇਆ ਬਾਬਾ ਨਾਲ, ਅਸੀਂ ਮੱਥਾ ਲਾਇਆ ਬਾਬਾ ਜੀ, ਸਾਨੂੰ ਲੋੜ ਨਾ ਤੇਰੇ ਹਿਸਾਬਾਂ ਦੀ, ਉਹ ਗਿਣਤੀ ਕਰਨ ਸਿਰਾਂ ਦੀ ਜੀ, ਸਾਡੇ ਸਿਰ ਤੇ ਪੰਡ ਅਜ਼ਾਬਾਂ ਦੀ। ਸਾਡੀ ਗੱਲ ਖੇਤਾਂ ਤੇ ਸਿਆੜਾਂ ਦੀ, ਭਾਈਆਂ ਨੂੰ ਮੇੜਦੇ ਪਾੜਾਂ ਦੀ, ਉਹ ਗੱਲ ਕਰਨ ਵਿੱਥਾਂ ਤੋਂ ਵਿੱਥਾਂ ਦੀ, ਸਾਨੂੰ ਖੁਮਾਰੀ ਪ੍ਰੇਮ ਖੁਆਬਾਂ ਜੀ, ਅਸਾਂ ਗੱਲ ਕਰਨੀ ਰੂਹ ਨਵਾਬਾਂ ਦੀ, ਉਹ ਗਿਣਤੀ ਕਰਨ ਸਿਰਾਂ ਦੀ ਜੀ, ਸਾਡੇ ਸਿਰ ਤੇ ਪੰਡ ਅਜ਼ਾਬਾਂ ਦੀ। ਅਸਾਂ ਲੱਕ ਲੱਕ ਬੱਧਾ ਘੁੰਮਣ ਘੇਰੀਆਂ ਦਾ, ਨਾ ਤੇਰੀਆਂ ਦਾ ਨਾ ਮੇਰੀਆਂ ਦਾ, ਸਰਬੱਤ ਦੇ ਭਲੇ ਦੇ ਗੱਲ ਦੀ ਗੱਲ ਕਰਦੇ, ਅਸਾਂ ਭੇੜ ਨਾ ਕਰਦੇ ਜਾਬਾਂ ਦੀ, ਐਵੇਂ ਲੋੜ ਨਾ ਤੇਰੀਆਂ ਕਿਤਾਬਾਂ ਦੀ, ਸਿਆਣਾ ਐਵੇਂ ਲੋੜ ਨਾ ਤੇਰੀਆਂ ਕਿਤਾਬਾਂ ਦੀ, ਉਹ ਗਿਣਤੀ ਕਰਨ ਸਿਰਾਂ ਦੀ ਜੀ, ਸਾਡੇ ਸਿਰ ਤੇ ਪੰਡ ਅਜ਼ਾਬਾਂ ਦੀ। ਕਿ ਦਿਲ ਨੂੰ ਦਿਆਂ ਦਿਲਬਰੀਆਂ ਜੀ, ਜਦ ਪਹਾੜ ਦੁੱਖਾਂ ਸਿਰ ਆ ਡਿੱਗਾ, ਉਹ ਗਿਣਤੀ ਕਰਨ ਸਿਰਾਂ ਦੀ ਜੀ, ਸਾਡੇ ਪਿੰਡ ਤੇ ਪੰਡ ਅਜ਼ਾਬਾਂ ਦੀ। ਇਹੀ ਚਾਰ ਲਾਈਨਾਂ ਸੀਗਾ। ਸ਼ੁਕਰੀਆ ਬਹੁਤ ਬਹੁਤ।
ਹਾਂ, ਬਹੁਤ ਵਧੀਆ ਜੀ, ਅੱਛੀ ਕਵਿਤਾ ਲਿਖ ਲੈਂਦੇ ਤੁਸੀਂ, ਠੀਕ ਕਰਿਆ ਕਰੋ ਕੋਸ਼ਿਸ਼। ਜਿਵੇਂ।